ਮਾਤਾ ਦੀ। ਮੈਂ ਸਮਾਜ ਸੇਵੀ ਚਰਨਜੀਤ ਸਿੰਘ। ਅਸੀਂ ਉਰੇ ਮਾਤਾ ਨੈਣਾ ਦੇਵੀ ਦੇ ਨਾਂ ਤੇ 10 ਦਿਨ ਰੋਜ਼ਾ ਕੈਂਪ ਲਗਾਇਆ ਵਾ। ਇਹ ਲੋਕਾਂ ਦੇ ਅਸੀਂ ਬਿਨਾਂ ਜਾਤ ਪਾਤ, ਬਿਨਾਂ ਭੇਦਭਾਵ ਤੇ ਇਹ ਕੈਂਪ 10 ਦਿਨ ਵਾਸਤੇ ਲਗਾਇਆ ਵਾ। ਅਸੀਂ ਸਮਾਜ ਦੀ ਸੇਵਾ ਵਾਸਤੇ ਇੱਧਰ ਗੱਦੇ ਵੀ ਲਗਾਏ ਹੋਏ ਹਨ।
ਕਾਹਦਾ ਕੈਂਪ ਲਗਾਇਆ ਗਿਆ, ਕਾਹਦਾ ਹੈ?
ਬਸ ਸੋਚਿਆ ਮਾਤਾ ਦੇ ਨਾਲ ਛਾਲੇ ਪੈਣ ਦੇ ਪੈਰਾਂ ਪਰ।
ਕਿਸ ਚੀਜ਼ ਦਾ ਕੈਂਪ ਲਗਾਇਆ ਗਿਆ ਜੀ?
ਫਰੀ ਮੈਡੀਕਲ ਕੈਂਪ ਜੀ, ਫਰੀ ਮੈਡੀਕਲ।
ਕੀ ਕੀ ਹੈ ਸੁਵਿਧਾ ਇੱਥੇ?
ਹਾਂਜੀ।
ਕਿਹੜੀ ਕਿਹੜੀ ਦਵਾਈ ਹੈ ਜੀ?
ਹਰ ਤਰ੍ਹਾਂ ਦੀ ਦਵਾਈ ਹੈ ਇੱਥੇ ਜੀ, ਵਧੀਆ ਐਥੀਕਲ ਦਵਾਈਆਂ, ਕੋਈ ਨਾਰਮਲ ਦਵਾਈਆਂ ਨਹੀਂ। ਆਪਾਂ ਸਮਾਜ ਦੀ ਸੇਵਾ ਵਾਸਤੇ ਆ ਸਾਡੇ ਸੋਨੂ ਪੰਡਤ ਜੀ, ਬਿੱਲੂ ਰਾਣਾ ਜੀ ਸਮਾਜ ਦੀ ਸੇਵਾ ਵਾਸਤੇ 1 ਮਿੰਟ 'ਚ ਅੱਗੇ ਆ ਜਾਂਦੇ ਜੀ। ਅਸੀਂ ਤਾਂ ਬਾਕੀ ਲੋਕਾਂ ਨੂੰ ਵੀ ਸੰਦੇਸ਼ ਦੇਣਾ ਚਾਹੁੰਦੇ ਵੀ ਸਮਾਜ ਦੀ ਭਲਾਈ ਵਾਸਤੇ ਜਾਤ ਪਾਤ ਨਾ ਦੇਖੀ ਜਾਵੇ, ਸਮਾਜ ਦੀ ਭਲਾਈ ਵਾਸਤੇ ਕੰਮ ਕਰੋ। ਅਸੀਂ ਤਾਂ ਹੋਰ ਵੀ ਕਿਤੇ ਅਗਰ ਸਾਡੀ ਜ਼ਰੂਰਤ ਪੈਂਦੀ ਹੈ, ਮਣੀ ਮਹੇਸ਼ ਹੋਲੇ ਮਹੱਲੇ ਦੇ ਨਾਂ ਤੇ ਅਸੀਂ ਹਰ ਜਗ੍ਹਾ ਆਪਣਾ ਕੈਂਪ ਲਗਾਵਾਂਗੇ ਜੀ ਤੇ ਲੋਕਾਂ ਨੂੰ ਚੰਗਾ ਸੰਦੇਸ਼ ਦੇਵਾਂਗੇ ਵੀ ਆਪਸ ਵਿੱਚ ਮਿਲ ਕੇ ਰਹੋ, ਭੇਦਭਾਵ ਨਾ ਕਰੋ, ਜਾਤੀਆਂ 'ਚ ਨਾ ਵੰਡ ਹੋ, ਸਮਾਜ ਦੀ ਭਲਾਈ ਵਾਸਤੇ ਕੰਮ ਕਰੋ।
ਇਹ ਕਿੰਨੇ ਦਿਨ ਦਾ ਕੈਂਪ ਹੈ ਜੀ?
10 ਦਿਨ ਰੋਜ਼ਾ ਕੈਂਪ ਹੈ ਜੀ। ਬਾਕੀ ਇਸ ਤੋਂ ਬਾਅਦ ਵੀ ਅਸੀਂ ਇਹ ਸੇਵਾ ਬੰਦ ਨਹੀਂ ਕਰਨੀ। ਆਪਾਂ ਮਣੀ ਮਹੇਸ਼ ਵੀ ਜਾਵਾਂਗੇ, ਆਪਾਂ ਹੋਲੇ ਮਹੱਲੇ 'ਚ ਵੀ, ਹਰ ਚੀਜ਼ ਵਾਸਤੇ ਅਸੀਂ ਹੁਣ ਅੱਗੇ ਆਉਣਾ ਚਾਹੁੰਦੇ ਜੀ।
ਕਿੰਨੇ ਕੁ ਆ ਰਹੇ ਲੋਕ ਦਵਾਈਆਂ ਲੈਣ ਲਈ?
ਅਜੀ ਗਿਣਤੀ ਨਹੀਂ ਕੀਤੀ ਜਾ ਸਕਦੀ। ਆਪਾਂ ਸਵੇਰ ਦੇ 5 ਵਜੇ ਤੋਂ ਲੱਗ ਜਾਂਦੇ ਲੋਕਾਂ ਦੀ ਸੇਵਾ ਵਿੱਚ ਤੇ ਰਾਤ ਨੂੰ 10 11 ਵੀ ਸਾਨੂੰ ਵੱਜ ਜਾਂਦੇ ਜੀ। ਆਹ ਡਾਕਟਰਾਂ ਦੀ ਟੀਮ ਬੈਠੀ ਵੀ, 2 ਘੰਟੇ ਕੋਈ ਡਾਕਟਰ ਆ ਰਿਹਾ ਜੀ, 2 ਘੰਟੇ ਕੋਈ ਡਾਕਟਰ, ਆਪਣੀ ਬਾਕੀ ਸਾਰੀਆਂ ਡਿਊਟੀਆਂ ਚੋਂ ਕੱਢ ਕੇ 2-2 ਘੰਟੇ ਕੱਢ ਰਹੇ ਜੀ। ਬਾਕੀ ਅਸੀਂ ਆ ਸਾਰੀ ਟੀਮ ਮੇਰੀ ਪੂਰੀ ਹੈ ਜੀ, ਆਪਾਂ ਹੈਗੇ ਪੱਕੇ ਪਰਮਿਟ ਵਾਲੇ ਉਰੇ। ਸਮਾਜ ਦੀ ਸੇਵਾ ਵਾਸਤੇ ਅਸੀਂ 5 ਵਜੇ ਉਰੇ ਆ ਜਾਂਦੇ ਜੀ। ਸੋਨੂ ਪੰਡਤ ਜੀ, ਬਿੱਲੂ ਰਾਣਾ ਜੀ ਆ ਸਾਰੇ, ਚਲੋ ਮੈਂ ਬਾਕੀਆਂ ਦੇ ਨਾਮ ਤਾਂ ਨਹੀਂ ਕਿਸੇ ਦਾ ਗਿਣਾ ਸਕਦਾ, ਪਰ ਆਪਾਂ ਰਾਤ ਨੂੰ 11 ਵਜੇ ਤੱਕ, 11 ਤੇ 12 ਵੀ ਵੱਜ ਜਾਂਦੇ ਤੇ ਸਾਨੂੰ ਆਰਾਮ ਕਰਨ ਦਾ ਵੀ ਟਾਈਮ ਨਹੀਂ ਹੈ।